ਜੀ ਬਿਲਕੁਲ, ਦੇਖੋ, ਇੱਕ ਮੰਦਭਾਗੀ ਘਟਨਾ ਜਿਹੜੀ ਹੈ ਇੱਕ ਪਰਿਵਾਰ ਲਈ, ਕਿਸੇ ਵੀ ਆਮ ਪਰਿਵਾਰ ਲਈ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਬੱਚਾ ਪੜ੍ਹ ਲਿਖਦਾ ਹੈ, ਅੱਗੇ ਸੁਪਨੇ ਪੂਰੇ ਕਰਨ ਲਈ ਵਿਦੇਸ਼ਾਂ ਵਿੱਚ ਜਾਂਦੇ ਨੇ, ਉੱਥੋਂ ਵੀ ਆਪਣਾ ਇੱਕ ਸਫਲਤਾ ਜਿਹੜੀ ਹੈਗੀ ਉਹਨੂੰ ਜਾਰੀ ਰੱਖਦੇ ਨੇ ਔਰ ਵੰਸ਼ਿਕਾ ਉਹੀ ਆਪਣੇ ਉਸ ਸੁਪਨੇ ਨੂੰ ਪੂਰਾ ਕਰ ਰਹੀ ਸੀ ਔਰ ਉਹਨਾਂ ਦੇ ਫਾਦਰ ਦਵਿੰਦਰ ਸੈਣੀ ਔਰ ਉਹਨਾਂ ਦਾ ਪਰਿਵਾਰ ਅੱਜ ਬਹੁਤ ਗਮਗੀਨ ਹੈ ਔਰ ਜਿਸ ਸੁਪਨੇ ਨੂੰ ਪੂਰਾ ਕਰਨ ਗਈ ਸੀ ਉਸ ਸੁਪਨੇ ਵੱਲ ਵੱਧ ਵੀ ਰਹੀ ਸੀ, ਲੇਕਿਨ ਇਸੇ ਵਿੱਚ ਖਬਰ ਆਉਂਦੀ ਹੈ ਕਿ ਵੰਸ਼ਿਕਾ ਇਸ ਦੁਨੀਆ ਵਿੱਚ ਨਹੀਂ ਰਹੀ। ਸੈਣੀ ਜੀ, ਬਹੁਤ ਦੁੱਖਾਂ ਦਾ ਪਹਾੜ ਪਰਿਵਾਰ ਤੇ ਉੱਤੇ ਆਇਆ ਹੋਇਆ ਇਸ ਟਾਈਮ ਕਿ ਇੱਕ ਬੇਟੀ ਜਿਹਨੂੰ ਪਾਲ ਪੋਸ ਕੇ ਬੜਾ ਕੀਤਾ ਸੀ, ਅੱਜ ਉਹ ਆਪਣੇ ਸੁਪਨਾ ਪੂਰਨ ਤੇ ਉੱਥੇ ਗਈ, ਲੇਕਿਨ ਉਹਦੀ ਮੌਤ ਦੀ ਖਬਰ ਆਉਂਦੀ ਹੈ।
ਬਹੁਤ ਦੁੱਖ ਹੁੰਦਾ ਜੀ, ਬਹੁਤ ਦੁੱਖ ਲੱਗਦਾ। ਕਦੇ ਵੀ ਆਪਣੇ ਬੱਚਿਆਂ ਨੂੰ ਮੈਂ ਤਾਂ ਕਹਿੰਦਾ ਬਾਹਰ ਨਾ ਭੇਜੋ, ਬਹੁਤ ਔਖਾ ਆਹ ਜਿਹੜੀ ਘਟਨਾ ਮੇਰੇ ਨਾਲ ਮੈਂ ਸਹਿਨ ਕਰ ਰਿਹਾ, ਬੜਾ ਔਖਾ ਸਮਾਂ ਹੈ, ਬਹੁਤ ਔਖਾ ਸਮਾਂ। ਮੈਂ ਕੁਝ ਸ਼ਬਦ ਨਹੀਂ ਬਿਆਨ ਕਰ ਸਕਦਾ ਵੀ ਜੋ ਇਸ ਟਾਈਮ ਸਿਚੁਏਸ਼ਨ ਬਣੀ ਹੋਈ ਹੈ ਸਾਡੀ। ਪੂਰਾ ਪਰਿਵਾਰ ਸਿਰਫ ਇੱਕ ਫੋਨ ਦੇ ਇਲਾਵਾ ਸਾਡੇ ਕੋਲ ਹੋਰ ਕੋਈ ਜ਼ਰੀਆ ਵੀ ਨਹੀਂ ਹੈਗਾ। ਅਸੀਂ ਇੱਕ ਫੋਨਾਂ ਦੇ ਜ਼ਰੀਏ ਆਪਣੇ ਰਿਸ਼ਤੇਦਾਰਾਂ ਨੂੰ ਹੀ ਸੰਪਰਕ ਕਰ ਸਕਦੇ, ਹੋਰ ਤਾਂ ਇਸ ਤੋਂ ਇਲਾਵਾ ਸਾਡੇ ਕੋਲ ਕੋਈ ਜਾਣ ਦਾ ਸਾਧਨ ਜਾਂ ਕੁਛ ਇੱਦਾਂ ਦਾ ਕੋਈ ਸਿਸਟਮ ਨਹੀਂ ਹੈਗਾ ਅਤੇ ਫਸ ਜਾਂਦਾ ਬੰਦਾ ਇੱਥੇ ਆ ਕੇ, ਕਰੀਏ ਤਾਂ ਕੀ ਕਰੀਏ।
ਲਾਸਟ ਗੱਲਬਾਤ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਬਰੋਲ ਨਾਰਮਲ ਹੋਈ, ਜਿੱਦਾਂ ਆਮ ਆਪਣੇ ਬੱਚਿਆਂ ਨਾਲ ਗੱਲ ਕਰਦੇ ਹੋ ਤੁਸੀਂ, ਕੀ ਲਾਸਟ ਗੱਲ 'ਚ ਕੋਈ ਖਾਸ ਤੁਹਾਨੂੰ ਲੱਗਿਆ ਹੋਏ ਕਿ ਕੋਈ ਐਸੀ ਦਿਮਾਗ ਆਂਦਾ ਹੋਏ ਵੀ ਉਹ ਗੱਲ 'ਚ ਕੋਈ ਜੇ ਮੈਂ ਪੜ੍ਹ ਲੈਂਦਾ ਜਾਂ ਕਈ ਵਾਰ ਹੁੰਦਾ?
ਐਕਚੁਅਲੀ ਮੈਂ ਜਦੋਂ ਵੀ ਗੱਲ ਕਰਦਾ ਸੀਗਾ ਉਹਦੇ ਇਸੇ ਤਰੀਕੇ ਨਾਲ ਕਰਦਾ ਸੀਗਾ ਵੀ ਇਹਦੀ ਕੁਛ ਦਿਮਾਗੀ ਕੋਈ ਜਾਣਕਾਰੀ ਮਿਲਦੇ, ਮਤਲਬ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਆਈ ਮੈਂ ਸਮਝਣ ਦੀ ਕੋਸ਼ਿਸ਼ ਕਰਦਾ ਸੀਗਾ। ਉੱਦਣ ਵੀ ਇਸੇ ਤਰ੍ਹਾਂ ਮੈਂ ਫੋਨ, ਕਿਉਂਕਿ ਇਹਦੀ ਐਕਚੁਅਲੀ ਨਵੀਂ ਜੋਬ ਲੱਗੀ ਸੀਗੀ ਇਹਦੀ ਕਲੀਨਿਕ ਦੇ ਵਿੱਚ, ਅਤੇ ਉੱਥੇ ਆ ਜਾਣ ਲੱਗੀ ਸੀਗੀ ਸਵੇਰੇ 9 ਵਜੇ, ਉੱਥੇ ਖੜ੍ਹੀ ਸੀਗੀ ਆ ਆਪਣਾ ਬੱਸ ਸਟਾਪ 'ਤੇ। ਅਤੇ ਉੱਥੇ ਜਾ ਕੇ ਮੈਂ ਆਹੀ ਪੁੱਛਿਆ ਇਹਨੂੰ, ਜਦੋਂ ਮੈਂ ਕਾਲ ਕੀਤੀ ਤਾਂ ਕਹਿੰਦੀ ਇਹ ਵੀ ਠੀਕ ਨੇ ਉੱਥੇ ਸਿਸਟਮ ਵੀ ਜਿਹੜਾ ਤੂੰ ਉੱਥੇ ਨਵੀਂ ਜੋਬ ਲੱਭੀ ਹੈ ਵੀ ਉਹ ਸਾਰਾ ਕੁਛ ਠੀਕ ਹੈ ਉੱਥੇ, ਸਟਾਫ ਸਟੂਪ ਜਿਵੇਂ ਵੀ ਆ। ਉਹ ਕਹਿੰਦੀ ਸਾਰਾ ਕੁਛ ਠੀਕ ਹੈ ਪਾਪਾ, ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਕਿਹਾ ਕਿੱਦਾਂ ਦਾ ਵਰਤਾਓ ਹੈ ਉਹਨਾਂ ਦਾ? ਕਹਿੰਦੇ ਪਾਪਾ ਕੋਈ ਇਹੋ ਜਿਹੀ ਗੱਲ ਨਹੀਂ, ਸਭ ਕੁਛ ਸਾਰੀ ਕੁੜੀਆਂ ਨੇ ਉੱਥੇ ਅਤੇ 5-7 ਕੈਨੇਡੀਅਨ ਨੇ, 2-3 ਅਸੀਂ ਨੇ ਇੰਡੀਅਨ। ਚਲੋ ਆਹ ਤਾਂ ਵਧੀਆ ਗੱਲ ਹੈ। ਮੈਂ ਆਹੀ ਗੱਲ ਕਹੀ ਉਹਨਾਂ ਨੂੰ। ਮੈਂ ਕਿਹਾ ਕੋਈ ਹੋਰ ਕਿਸੇ ਤਰ੍ਹਾਂ ਦੀ ਤੈਨੂੰ ਕੁਛ ਲੱਗਿਆ? ਕਹਿੰਦਾ ਪਾਪਾ ਠੀਕ ਹੈ, ਸਾਰਾ ਸਟਾਫ ਠੀਕ ਹੈ। ਮੈਂ ਇੰਨੀ ਗੱਲ ਕੀਤੀ, ਕਹਿੰਦੀ ਪਾਪਾ ਮੇਰੀ ਹਾਂ ਥੋੜ੍ਹੀ ਜਿਹੀ ਪੋਲੀਟਿਕਸ ਜ਼ਰੂਰ ਚੱਲਦੀ ਆ। ਆਹ ਗੱਲ ਉਹਨੇ ਜ਼ਰੂਰ ਕੀਤੀ ਹਾਂ ਵੀ ਥੋੜ੍ਹੀ ਜਿਹੀ ਪੋਲੀਟਿਕਸ ਜਿਹੀ ਚੱਲਦੀ ਆ।
ਇਹ ਕਹੀ ਸੀ।
ਮੈਂ ਕਿਹਾ ਹਾਂ ਬੇਟੇ, ਆਹ ਤਾਂ ਹਰ ਥਾਂ 'ਤੇ ਹੁੰਦੀ ਓ ਆ। ਮੈਂ ਕਹਿੰਦੇ ਚਲੋ ਪਾਪਾ ਆਹ ਤਾਂ ਚੱਲਦਾ ਰਹਿੰਦਾ ਇੱਦਾਂ ਦਾ। ਸ਼ੁਰੂ ਤੋਂ ਉਹਦੇ ਨਾਲ ਇੱਦਾਂ ਦੀ ਗੱਲਾਂ ਹੁੰਦੀ ਆਈ, ਮਤਲਬ ਕਿ ਹਰ ਥਾਂ 'ਤੇ ਕਹਿ ਦਿੰਦੀ ਸੀ। ਜਦੋਂ ਕਲਾਸ 'ਚ ਵੀ ਪੜ੍ਹਦੀ ਸੀਗੀ ਉਦੋਂ ਵੀ ਕਹਿੰਦੀ ਸੀਗੀ, ਮਤਲਬ ਕਿ ਕਹਿੰਦੇ ਪਾਪਾ ਬੜੀ ਪੋਲੀਟਿਕਸ ਹੁੰਦੀ ਹੈ ਇੱਥੇ ਵੀ, ਪੜ੍ਹਾਈ ਦੇ ਟਾਈਮ ਸਮੇਂ ਵੀ ਨਾ ਹਰ ਕੋਈ ਸੋਚਦਾ ਵੀ ਅੱਗੇ ਕਿਉਂ ਜਾ ਰਿਹਾ, ਅੱਗਾ ਕਿਉਂ, ਕਿਉਂਕਿ ਉਹ ਪੜ੍ਹਨੇ 'ਚ ਬੜੀ ਇੰਟੈਲੀਜੈਂਟ ਸੀਗੀ ਅਤੇ ਇੱਕ ਦੂਜੇ ਦਾ ਸਹਾਰਾ ਬੜੀ ਬਣਦੀ ਸੀਗੀ ਉਹ, ਮਤਲਬ ਕਿ ਸਪੋਰਟ ਕਰਦੀ ਸੀ, ਕੋਈ ਟੈਨਸ਼ਨ 'ਚ ਆ, ਕੋਈ ਪ੍ਰੋਬਲਮ 'ਚ ਆ, ਉਹਨੂੰ ਬੜੀ ਸਪੋਰਟ ਕਰਦੀ ਸੀਗੀ। ਹਰ ਟਾਈਮ ਉਹਨੇ ਆਪਣੇ ਮਤਲਬ ਕਿ ਇੱਕ ਗਰੋ ਕਰਨ ਵੀ ਮੈਂ ਕੁਛ ਬਣਨਾ, ਕੁਛ ਕਰਨਾ, ਇੱਦਾਂ ਦੀ ਥਿੰਕਿੰਗ ਰੱਖਦੀ ਸੀਗੀ। ਕਿਸੇ ਨੂੰ ਕੋਈ ਸੱਟ ਲੱਗ ਜੇ, ਕਿਸੇ ਨੂੰ ਕੁਛ, ਉਹਦੀ ਸਭ ਤੋਂ ਜ਼ਿਆਦਾ ਜਾ ਕੇ ਹੈਲਪ ਕਰਨੀ ਉਹਨੇ। ਮਤਲਬ ਕਿ ਬਹੁਤ ਬਹੁਤ ਚੰਗੇ ਸੁਭਾਅ ਦੀ ਕੁੜੀ ਸੀਗੀ ਮੇਰੀ। ਮੈਂ ਬੱਚਾ ਆਪਣਾ ਖੋ ਬੈਠਾ, ਮੈਨੂੰ ਬਹੁਤ ਬੜਾ ਨੁਕਸਾਨ ਹੈ, ਬਹੁਤ ਵੱਡਾ।
ਤੁਹਾਨੂੰ ਲੱਗਦਾ ਕਿ ਇਹ ਜਿਹੜੀ ਜੌਬ ਕਰਕੇ ਹਫਤਾ ਹੋਇਆ ਔਰ ਸ਼ਾਇਦ ਨਾ ਗੱਲ ਦੱਸੀ ਹੋਈ ਵੀ ਚਲੋ ਛੋਟੀ ਮੋਟੀ ਪੋਲਿਟਿਕਸ, ਤੁਹਾਨੂੰ ਲੱਗਦਾ ਉੱਥੇ ਹੁਣ ਦਿਮਾਗ ਜਾਂਦਾ ਵੀ ਇਹ ਅਚਾਨਕ ਇੱਕ ਹਫਤੇ ਜੌਬ ਲੱਗੀ ਔਰ ਇਦਾਂ ਦੀ ਗੱਲ?
ਹਾਂ, ਉਹਦੇ ਮੈਂ ਥੋੜ੍ਹਾ ਜਿਹਾ ਇੱਦਾਂ ਦਾ ਡਾਊਟ ਮੈਨੂੰ ਹੋਇਆ ਸੀਗਾ ਵੀ ਆਹ ਗੱਲ ਵੀ ਕੀਤੀ ਮੈਂ ਉੱਥੇ। ਫਿਰ ਜਿਹੜੇ ਆਪਣੇ ਉੱਥੇ ਇਹਦੇ ਰੂਮਮੇਟ ਸੀਗੇ ਜਾਂ ਆਪਣੇ ਰਿਲੇਟਿਵ ਸੀਗੇ, ਉਹਨਾਂ ਜ਼ਰੀਏ ਉੱਥੇ ਤੱਕ ਉਹ ਪਹੁੰਚੇ ਆ। ਉਹਨਾਂ ਨੇ ਵੈਰੀਫਿਕੇਸ਼ਨ ਕੀਤੀ ਹੈ ਸਾਰਾ ਕੁਝ ਜੋ ਵੀ ਆ। ਉਹ ਕਹਿੰਦੇ ਵੀ ਉੱਥੇ ਦੀ ਕੋਈ ਐਸੀ ਸਿਚੁਏਸ਼ਨ ਨਹੀਂ ਸੀਗੀ। ਅਤੇ ਪੁਲਿਸ ਨੇ ਵੀ ਮੈਨੂੰ ਲੱਗਦਾ ਉੱਥੇ ਜਾ ਕੇ ਪਤਾ ਕੀਤਾ, ਉਹ ਆਹੀ ਦੱਸ ਰਹੇ ਸੀਗੇ ਵੀ ਠੀਕ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਬਾਕੀ ਐ ਨਹੀਂ ਪਤਾ ਵੀ ਹੋਇਆ ਕੀ ਇਹਦੇ ਨਾਲ। ਰਾਤ ਨੂੰ 9:30 ਵਜੇ ਆ ਘਰ ਤੋਂ ਨਿਕਲੀ ਆ, ਉਸ ਤੋਂ ਬਾਅਦ ਆ ਵਾਪਸ ਨਹੀਂ ਆਈ। ਬਸ ਆਹੀ ਨਹੀਂ ਪਤਾ ਲੱਗਿਆ ਵੀ ਹੋਇਆ ਕੀ ਹੈ।
ਹੁਣ ਤੁਸੀਂ ਐਮਬੈਸੀ ਨਾਲ ਕੰਟੈਕਟ ਵਿੱਚ ਹੋ?
ਹਾਂ, ਨਹੀਂ, ਮੈਂ ਐਮਬੈਸੀ ਨਾਲ ਮੈਂ ਤਾਂ ਕੋਈ ਕੰਟੈਕਟ ਨਹੀਂ ਕੀਤਾ। ਮੈਂ MLA ਸਾਹਿਬ ਨਾਲ ਗੱਲ ਕੀਤੀ ਸੀਗੀ, ਉਹ ਕਹਿੰਦੇ ਵੀ ਅਸੀਂ ਕਰ ਰਹੇ ਨੇ ਕਾਰਵਾਈ ਜਿੰਨੀ ਵੀ ਆਪਾਂ ਕਰ ਸਕਦੇ ਹਾਂ। ਮੈਂ ਤੁਹਾਡੇ ਜ਼ਰੀਏ ਆਹੀ ਕਹੂੰਗਾ ਵੀ ਸਾਨੂੰ ਜਲਦ ਤੋਂ ਜਲਦ ਸਾਡੀ ਬੇਟੀ ਮਿਲਾ ਦਿਓ ਸਾਨੂੰ, ਜਿੰਨਾ ਜਲਦੀ ਹੋ ਸਕੇ ਇੱਥੇ ਬੋਡੀ ਸਾਨੂੰ। ਹਾਂ, ਅਤੇ ਪੁਲਿਸ ਕੰਪਲੇਂਟ ਵੀ ਕੀਤੀ ਸੀਗੀ ਉੱਥੇ, ਉਹ ਵੀ ਕਾਫੀ ਟਾਈਮ ਬਾਅਦ ਹੋਈ ਹੈ, ਕਿਉਂਕਿ ਐਕਚੁਅਲੀ ਉਹ ਕਹਿੰਦੇ ਬੱਚਾ ਅਡਲਟ ਹੈ, ਉਹ ਕਿੱਥੇ ਵੀ ਜਾ ਸਕਦਾ ਆ। ਅਤੇ ਉਹਨਾਂ ਨੇ ਕਾਫੀ ਟਾਈਮ ਲੈਤਾ, ਇੱਕ ਡੇਢ ਦਿਨ ਸਾਡਾ ਵੈਸੇ ਖਰਾਬ ਕਰਤਾ ਇਸ ਚੀਜ਼ 'ਤੇ।
ਡਿਲੇ ਬਹੁਤ ਕਰਿਆ ਉਹਨਾਂ ਨੇ।
ਬਹੁਤ ਡਿਲੇ ਕੀਤਾ ਉਹਨਾਂ ਨੇ। ਉਹ ਕਿਸੇ ਦੀ ਸੁਣਦੇ ਨਹੀਂ ਸੀਗੇ, ਜਿੰਨੇ ਵੀ ਆਪਣੇ ਰਿਲੇਟਿਵ, ਉਹਨਾਂ ਦੇ ਫਰੈਂਡ ਸਰਕਲ ਜਿੰਨਾ ਲੱਗੀ ਟੀਮ ਉੱਥੇ ਲੱਗੀ ਵੀ ਸੀਗੀ, ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੇ ਸੀਗੇ ਉਹ। ਫਿਰ ਬਾਅਦ 'ਚ ਆਪਾਂ ਨੇ ਥੋੜ੍ਹਾ ਜਿਹਾ MP ਤੋਂ ਪ੍ਰੈਸ਼ਰ ਪਵਾ ਕੇ, MLA ਸਾਹਿਬ ਤੋਂ ਮੇਲ ਮੂਲ ਪਵਾ ਕੇ ਉੱਧਰ ਦੇ MP ਨੂੰ, ਫਿਰ ਜਾ ਕੇ ਉਹਨਾਂ ਨੇ ਕੋਈ ਕਾਰਵਾਈ ਮੈਨੂੰ ਲੱਗਦਾ ਵੀ ਸ਼ੁਰੂ ਹੋਈ ਹੈ। ਤਾਂ ਫਿਰ ਉਹਨਾਂ ਨੇ 2 ਘੰਟੇ 'ਚ ਸਾਨੂੰ ਰਿਜ਼ਲਟ ਦਿੱਤਾ ਸੀਗਾ ਵੀ ਇੱਦਾਂ ਕਰਕੇ ਵੀ ਬੋਡੀ ਮਿਲੀ ਹੈ ਸਾਨੂੰ, ਅਤੇ ਬੋਡੀ ਉਹ ਬੀਚ 'ਤੇ ਸੀਗੀ। ਫਿਰ ਰਾਤੀ ਇੱਕ ਮੈਨੂੰ ਫੋਨ ਵੀ ਆਇਆ ਸੀਗਾ ਉੱਥੇ ਦੇ ਪੁਲਿਸ ਸਟੇਸ਼ਨ ਤੋਂ, ਉਹ ਕਿਉਂ ਸੋਰੀ ਫੀਲ ਕਰ ਰਹੇ ਸੀਗੇ ਉਹ ਵੀ ਸਾਡੇ ਤੋਂ, ਤੁਹਾਡੀ ਬੇਟੀ ਮਿਸ ਹੋ ਗਈ, ਲਾਸ ਹੋ ਗਿਆ ਤੁਹਾਡਾ, ਅਤੇ ਹੁਣ ਕਹਿੰਦੇ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਨੇ। ਮੈਂ ਕਿਹਾ, ਫਿਰ ਪੁੱਛਿਆ ਵੀ ਸੀਗਾ ਵੀ ਕੋਈ ਇੱਦਾਂ ਦਾ ਕੋਈ ਮਰਡਰ ਹੋਇਆ, ਡਾਊਟ ਕੀ ਸੀਗਾ ਵੀ ਕੋਈ ਬੋਡੀ 'ਤੇ ਕੋਈ ਨਿਸ਼ਾਨ ਵਗੈਰਾ ਜਾਂ ਕੁਛ ਹੋਵੇ।
ਡਾਊਟ। ਹਾਂ।
ਉਹ ਕਹਿੰਦੇ ਅਜੇ ਤੱਕ ਤਾਂ ਇੱਦਾਂ ਦਾ ਕੁਛ ਹੈ ਨਹੀਂ, ਬਾਕੀ ਅਸੀਂ ਇਨਵੈਸਟੀਗੇਸ਼ਨ ਕਰਕੇ ਪੂਰਾ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਇਹ ਤੁਹਾਨੂੰ ਦੱਸ ਸਕਦੇ ਹਾਂ, ਉਹ ਬਾਅਦ 'ਚ ਦੱਸਾਂਗੇ ਤੁਹਾਨੂੰ ਕਹਿੰਦੇ।
ਤੇ ਮਿਸਿੰਗ ਦਾ ਤੁਹਾਡੇ ਰਿਲੇਟਿਵ ਉੱਥੇ ਭਾਣਜੇ ਨੂੰ ਪਤਾ ਲੱਗਾ ਪਹਿਲਾਂ?
ਹਾਂਜੀ, ਪਹਿਲਾਂ ਐਕਚੁਅਲੀ ਇਹਦਾ ਪੇਪਰ ਸੀਗਾ ਆਈਲੈਟਸ ਦਾ 25 ਤਰੀਕ ਨੂੰ, 26 ਨੂੰ ਇਹਦਾ ਪੇਪਰ ਸੀਗਾ, 25 ਨੂੰ ਆ ਸਵੇਰੇ ਮੇਰੀ ਸਮਝ ਆ ਸਵੇਰ ਹੋ ਰਹੀ ਸੀਗੀ canada 'ਚ, ਇੱਥੇ ਸ਼ਾਮ ਸੀਗੀ।
ਹੂੰ ਹੂੰ
ਮੈਂ ਫੋਨ ਕੀਤਾ ਸੀਗਾ ਇਹਨੂੰ ਉਸੇ ਟਾਈਮ, ਜਿਹੜੇ ਬੱਸ ਸਟੈਂਡ ਵਾਲੀ ਮੈਂ ਤੁਹਾਨੂੰ ਗੱਲ ਦੱਸੀ ਆ।
ਹੂੰ ਹੂੰ
ਅਤੇ ਸ਼ਾਮ ਨੂੰ ਆ ਕੇ ਆ ਆਈਲੈਟਸ ਦਾ ਪੇਪਰ ਦੇਣਾ ਸੀਗਾ ਇਹਨੇ 26 ਤਰੀਕ ਨੂੰ, ਅਤੇ ਉਹਦੀ ਤਿਆਰੀ ਕਰ ਰਹੀ ਸੀਗੀ, ਉਹਦੀ ਤਿਆਰੀ 'ਚ ਲੱਗੀ। ਰਾਤ ਨੂੰ ਇਹਦਾ ਫੋਨ ਦੀ ਜੋ ਆਪਾਂ ਨੇ ਉਹ ਦੇਖਿਆ, ਉਹਦਾ ਲੈਪਟਾਪ ਦਾ ਹਿਸਟਰੀ ਦੇਖੀ ਆ, ਉਹਦੇ 'ਚ ਨਾ 11 ਵਜੇ ਤੱਕ ਸਟੱਡੀ ਕਰ ਰਹੀ ਸੀਗੀ ਉਸੇ ਬੇਸ 'ਤੇ, ਹਾਂ, ਆਈਲੈਟਸ ਦੇ।
ਆਈਲੈਟਸ ਸਟੱਡੀ।
ਉਸੇ ਦੇ। ਤੇ ਉੱਥੇ ਨਾ ਫਿਰ ਕੁਦਰਤੀ ਗੱਲ ਆ, ਦੋ ਤਿੰਨ ਕੁੜੀਆਂ ਨੇ ਅਪਲਾਈ ਕੀਤਾ ਹੋਇਆ ਸੀਗਾ ਪੇਪਰ। ਆਹ ਪਹੁੰਚੀਆਂ ਕੁੜੀਆਂ ਨੂੰ ਕਿਤੇ ਇਹਨੇ ਕਿਹਾ ਵੀ ਸੀਗਾ ਵੀ ਨਾ ਤੂੰ ਮੈਨੂੰ ਕਾਲ ਕਰਦੀ, ਕਈ ਵਾਰ ਮੈਂ ਸੌਂਦੀ ਰਹਿ ਜਾਂਦੀ ਹਾਂ ਜਾਂ ਕੁਛ ਵੀ ਹੈ, ਵੀ ਸਵੇਰੇ ਇੱਕ ਦੂਜੇ ਨੂੰ ਉਠਾ ਲਿਓ। ਤੇ ਇੱਦਾਂ ਕਰਕੇ ਉਹਨਾਂ ਕੁੜੀਆਂ ਨੇ ਜਾ ਕੇ ਉੱਥੇ ਜਦੋਂ ਪੇਪਰ ਦਿੱਤਾ, ਪਹੁੰਚੀਆਂ, ਇਹਨੂੰ ਕਾਲ ਕੀਤੀ, ਇਹਨੇ ਫੋਨ ਸੁੱਚ ਬੰਦ ਆਉਣ ਲੱਗਿਆ ਇਹਦਾ, ਤੇ ਸੁੱਚ ਬੰਦ ਆਇਆ। ਉਸ ਤੋਂ ਬਾਅਦ ਇਹਨਾਂ ਨੇ ਫਿਰ ਦੇਖਿਆ ਵੀ ਬੱਚਾ ਇੱਥੇ ਪੇਪਰ ਦੇਣ ਆਇਆ ਹੀ ਨਹੀਂ ਹੈਗਾ। ਫਿਰ ਉੱਥੇ ਜਿਹੜਾ ਸਟਾਫ ਪੇਪਰ ਲੈ ਰਿਹਾ ਸੀ, ਉਹ ਤੋਂ ਕਨਫਰਮ ਕੀਤਾ ਉਹਨਾਂ ਕੁੜੀਆਂ ਨੇ ਵੀ ਆਹ ਪੇਪਰ ਦੇਣ ਆਇਆ ਬੱਚਾ। ਉਹਨਾਂ ਨੇ ਮਨਾ ਕਰਤਾ ਵੀ ਇਹ ਤਾਂ ਪਹੁੰਚੀ ਨਹੀਂ ਇੱਥੇ। ਫਿਰ ਉਹ ਆਪਣਾ ਪੇਪਰ ਦੇ ਕੇ ਉਹ ਰੂਮ 'ਤੇ ਪਹੁੰਚੀਆਂ, ਉੱਥੇ ਕੰਟੈਕਟ ਕੀਤਾ ਉਹਨਾਂ ਨੇ ਸਾਰੇ ਜਿਹੜੇ ਬੱਚੇ ਉੱਥੇ ਰਹਿੰਦੇ ਸੀਗੇ ਨਾਲ ਰੂਮਮੇਟ, ਉਹਨਾਂ ਨੇ ਕਿਹਾ ਉਹ ਰਾਤ ਦੀ ਮਿਸ ਹੈ ਵੀ ਆਈ ਨਹੀਂ ਇੱਥੇ। ਉਹ ਫਿਰ ਸਾਰੇ ਆਪਣੇ ਹਲਚਲ ਹੋ ਗਈ, ਉਹ ਸਾਰਿਆਂ ਨੇ ਫਿਰ ਬਾਹਰ ਨਿਕਲੇ, ਉਹਨਾਂ ਨੇ ਭਾਲ ਕੀਤੀ ਜਿੱਥੇ ਜਿੱਥੇ ਸੰਪਰਕ ਆਪਣੇ ਯਾਰ ਫਰੈਂਡ ਸਰਕਲ ਦੇ ਵਿੱਚ, ਯਾਰ ਦੋਸਤਾਂ ਦੇ ਵਿੱਚ।
ਜੀ ਹੂੰ ਹੂੰ ਜੀ
ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੇਰੀ ਭਾਣਜੀ ਤੱਕ ਸੰਪਰਕ ਕੀਤਾ। ਮੇਰੀ ਭਾਣਜੀ ਥੋੜ੍ਹੀ ਜਿਹੀ ਨੇੜੇ ਹੀ ਰਹਿੰਦੀ ਆ ਨਾਲੇ ਔਟਵਾ 'ਚ, ਤੇ ਉੱਥੇ ਫਿਰ ਉਹਨੂੰ ਦੱਸਿਆ ਵੀ ਇੱਦਾਂ ਕਰਕੇ ਵੀ ਆਪਣੇ ਉੱਧਰ ਪੇਰੈਂਟਸ ਨੂੰ ਸੰਪਰਕ ਕਰ ਵੀ ਇੱਦਾਂ ਕਰਕੇ ਵੰਸ਼ੂ।
ਹੂੰ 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 ਜੀ। ਸਨੀ, ਤੁਸੀਂ ਗੱਲ ਕਹੀ ਸੀ ਕਿ ਸ਼ਾਇਦ ਨਾ ਭੇਜਦੇ ਤਾਂ ਅੱਜ ਇਹ ਚੀਜ਼ ਨਾ ਦੇਖਣੀ ਪੈਂਦੀ। ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਜੀ ਆਪਣੇ ਬੱਚੇ ਨੂੰ ਇੱਥੇ ਹੀ ਰੱਖੋ, ਨਾ ਭੇਜੋ। ਬਹੁਤ ਮਾੜੇ ਹਾਲਾਤ ਨੇ ਜਿਵੇਂ ਅਸੀਂ ਦੇਖਦੇ ਹਾਂ। ਅੱਜ ਮੇਰੇ ਨਾਲ ਵਾਪਰਿਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਵਾਪਰੇ ਇਹੋ ਜਿਹੀ ਘਟਨਾ।
ਜੀ ਜੀ
ਮੈਂ ਉਹ ਵੀ ਮੇਰੇ ਬੱਚਿਆਂ ਵਾਂਗ ਹੋਣਗੇ, ਤਾਂ ਇੱਦਾਂ ਕਰਕੇ ਨਾ ਆਪਣੇ ਬੱਚਿਆਂ ਨੂੰ ਭੇਜੋ ਉੱਥੇ।
ਹੂੰ।
ਪਤਾ ਨਹੀਂ ਕਿਸ ਟਾਈਮ ਕਿਆ ਹੋ ਜਾਂਦਾ, ਕੋਈ ਕੁਝ ਨਹੀਂ ਕਹਿ ਸਕਦੇ।
ਚਲੋ, ਤੁਸੀਂ ਹੌਸਲਾ ਰੱਖੋ। ਔਰ ਪਰਿਵਾਰ 'ਚ ਦੇਖੋ ਦੁੱਖਾਂ ਦਾ ਪਹਾੜ ਹੈ ਔਰ ਇਹ ਗੱਲ ਜ਼ਰੂਰ ਕਹੀ ਕਿ ਉੱਥੇ ਵਿਦੇਸ਼ਾਂ ਵਿੱਚ ਹੁਣ ਇਹਨੂੰ ਸ਼ਵ ਦਾ ਇੰਤਜ਼ਾਰ ਹੈ ਔਰ ਇੱਥੋਂ ਪ੍ਰੈਸ਼ਰ ਦਵਾ ਕੇ ਤਾਂ ਇੱਥੇ ਹੁਣ ਡੈੱਡ ਬੋਡੀ ਦੇ ਵੇਟ ਹੈ ਕਿ ਕਦੋਂ ਆਏਗੀ। ਔਰ ਇਨਵੈਸਟੀਗੇਸ਼ਨ ਵੀ ਜ਼ਰੂਰੀ ਹੈ ਕਿ ਆਖਿਰ ਇਹ ਘਟਨਾ ਵਾਪਰੀ, ਕੌਣ ਹੈ, ਕੌਣ ਦੋਸ਼ੀ ਹੈ। ਪਰਿਵਾਰ ਨੇ ਜਿਸ ਤਰ੍ਹਾਂ ਦੇਖਿਆ ਕਿ ਪੋਲਿਟਿਕਸ ਦਾ ਪਾਰਟ ਹੈ, ਕਿਹੜੀ ਪੋਲਿਟਿਕਸ ਸੀਗੀ, ਇਹ ਤਮਾਮ ਸਵਾਲ ਨੇ ਹਾਲੇ ਜਿਹੜੇ ਖੜੇ ਨੇ। ਲੇਕਿਨ ਕਿਤੇ ਨਾ ਕਿਤੇ ਦੁੱਖਾਂ ਦਾ ਪਹਾੜ ਹੈ ਅੱਜ ਸੈਣੀ ਪਰਿਵਾਰ ਤੇ, ਹੋਣਹਾਰ ਇੱਕ ਬੱਚਾ ਜਿਹੜਾ ਅੱਜ ਇਸ ਦੁਨੀਆ ਵਿੱਚ ਨਹੀਂ ਰਿਹਾ।